ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਗੇ। ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਬਾਗੀ ਸਿੰਗਰ ਦੀ ਮੰਮੀ ਦਾ ਪਤਾ ਲੈਣ, ਕਿਉਂਕਿ ਕਾਫੀ ਦਿਨਾਂ ਦੀ ਉਹ ਠੀਕ ਨਹੀਂ ਸੀ, ਉਹ ਸੱਟ ਕਾਫੀ ਲੱਗ ਗਈ ਸੀ ਤੇ ਜਲੰਧਰ ਹਸਪੀਟਲ ਦਾਖਲ ਸੀ, ਤੇ ਹੁਣ ਕਾਫੀ ਦਿਨਾਂ ਦੀ ਛੁੱਟੀ ਮਿਲ ਗਈ ਉਹਨਾਂ ਨੂੰ, ਤੇ ਆਪਾਂ ਦੋਵੇਂ ਜਣੀਆਂ ਚੱਲੀਆਂ ਸੀ ਅੱਜ ਪਤਾ ਲੈਣ। ਤੇ ਨਾਲੇ ਹੋਰ ਕੰਮ ਸੀ ਸਾਨੂੰ ਕੋਈ ਪਿੰਡ ਵਿੱਚ, ਇਸ ਕਰਕੇ ਆਪਾਂ ਜਾ ਰਹੇ ਹਾਂ ਤੇ ਨਾਲੇ ਤੁਹਾਨੂੰ ਮਿਲਾਉਂਦੇ ਹਾਂ, ਬਾਗੀ ਦਾ ਵੀ ਘਰ ਵਿਖਾਉਂਦੇ ਹਾਂ। ਬਣੇ ਰਹੋ ਸਾਡੇ ਵੀਡੀਓ ਦੇ ਨਾਲ। ਵੇ ਕਿੰਨੇ ਸੰਗਤਰੇ ਲੱਗੇ। ਲੋ ਆ ਆਸ਼ਾ ਵਰਕਰ ਜਿਹਦੇ ਘਰ ਜਾਣ ਡਈ ਸੰਗਤਰੇ ਇਕੱਠੇ ਕਰੀ ਜਾਣ ਡਈ ਵੀ ਸੰਗਤਰੇ ਖਾਈ ਜਾਓ। ਆਹ ਵੇ, ਆਹ ਤਿੰਨ ਵੇ, ਆਹ ਹੀ ਤਿੰਨ ਲਮਕਦੇ ਫਿੰਡੇ।
ਮੈਂ ਤੇ ਤਿੰਨ ਕੀ ਤੋੜਨੇ, ਬਸ ਦੋ ਹੀ ਬੜੇ।
ਆਹ ਆਸ਼ਾ ਵਰਕਰ ਮਹਿੰਗੀ ਪੈਂਦੀ ਓਦਾਂ। ਆਹ ਵੇ ਅਮਰੂਦ ਵੀ ਲੱਗੇ ਕੱਚੇ ਪਰ।
ਨਹੀਂ ਪਾਲੀ
ਆਹ ਘਰਦਿਆਂ ਨੂੰ ਆਵਾਜ਼ਾਂ ਮਾਰ ਮਾਰ ਥੱਕ ਗਏ, ਘਰ ਦੇ ਹੀ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ।
ਇੰਦਰਾ, ਉਹ ਹੈ ਨਹੀਂ, ਉਹ ਲੱਭੀ ਕਿਤੇ।
ਬੂਹੇ ਵੱਜੇ ਨੇ।
ਬੂਹੇ ਤੇ ਖੁੱਲੇ ਆ।
ਇਹ ਉਹ ਕਾਲ ਪਰ ਜੱਲੂ ਘਰ ਬੈਠੀ ਹੋਣੀ।
ਤੇ ਬ- ਤੋੜ ਲਾ ਮੈਂ ਤਾਂ ਤੋੜ ਲਾ ਤੇਰਾ ਜੱਲੂ ਘਰ ਬੈਠੇ, ਅਗਲੇ ਗੁੱਸੇ ਨਾ ਹੋਵੇ।
ਖਲੋਇਆ ਇਧਰ ਹੀ ਮਾਰ ਕੇ ਫਿਰ ਮੋੜ।
ਉਹਦਾ ਕੀ ਕਹਿ ਤੂੰ ਆਪ ਨੀ ਲਿਆਂਦੀ ਹੁੰਦੀ ਸਾਡੇ ਘਰੋਂ?
ਆਹ ਵੇਖ ਲਓ ਆਸ਼ਾ ਵਰਕਰਾਂ ਜਿਹੜੀਆਂ ਆਉਂਦੀਆਂ ਨਾਂ ਲਿਖਣ ਤੇ ਤੋੜਨ ਸਬਜ਼ੀਆਂ ਡਈਆਂ।
ਤੂੰ ਵੀ ਧਰ ਲਈ।
ਤੋੜੇਂਗੀ ਤੇ ਧਰਾਂਗੀ, ਨਾਲੇ ਬਿਨਾਂ ਸਪਰੇਅ ਤੋਂ ਸਬਜ਼ੀ, ਹੈਨਾ। ਲੋ ਜੀ, ਅਸੀਂ ਅੱਜ ਆਏ ਹਾਂ ਪਿੰਡ 'ਚ ਨਾਂ ਲਿਖਣ ਬੱਚਿਆਂ ਦੇ, ਆਸ਼ਾ ਵਰਕਰਾਂ ਜਿਹੜੀਆਂ ਲਿਖਦੀਆਂ। ਤੇ ਮੈਂ ਆਈ ਹਾਂ ਅੱਜ ਦੀਦੀ ਦੇ ਨਾਲ, ਤੇ ਨਾਲੇ ਅਸੀਂ ਆਖਿਆ ਚਲੋ ਘਰ ਦੀ ਸਬਜ਼ੀ ਵੀ ਲੈ ਜਾਂਦੇ ਹਾਂ। ਬਤਾਊਂ ਇੱਕ ਕੰਮ, ਇੱਕ ਤੀਰ ਨਾਲ ਦੋ ਨਿਸ਼ਾਨੇ। ਆਲੇ ਫੜ ਫੜ, ਆਹ ਵੀ ਕਿੰਨੇ ਕਿੰਨੇ ਵੱਡੇ ਲੱਗੇ ਆ।
ਚੱਲ। ਫੜਾਂ ਅੱਜ।
ਆਹ ਮੋਟੇ ਮੋਟੇ ਤੋੜ, ਝੋਲੇ ਚ ਪਾਈ ਜਾ ਮਿੰਟੋ ਮਿੰਟੀ ਦਾ, ਮੌਕਾ ਜਾਣ ਨਹੀਂ ਦੇਈਦਾ ਹੋਈਦਾ। ਫੜ, ਆਓ ਘਰ ਦੇ ਵੀ ਆ ਗਏ ਆ।
ਬਤਾਉ ਤੋੜ ਲਈਏ, ਬਤਾਉ ਤੋੜ ਲਈਏ।
ਦੋ ਐ ਅਸੀਂ ਆਖਣ ਡਏ ਨਾਲੇ ਵੀਡੀਓ ਬਣਾਉਂਦੇ ਆ, ਮੈਂ
ਤੋੜ ਲਓ।
ਲਫਾਫਾ ਲਿਆ।
ਘਰ ਦੇ ਵੀ ਆ ਗਏ ਉਧਰ।
ਆ ਗਈ ਇਹਨਾਂ ਲੱਭ ਗਈ।
ਲੱਭ ਗਈ, ਲੱਭ ਗਈ।
ਨਹੀਂ, ਮੈਂ ਹਾਂ ਐਵੇਂ ਨਾ ਗੁੱਸੇ ਹੋਵੇ ਹਨਾ।
ਚੋਰੀ ਨਾਲ ਅਸੀਂ ਖੜਦੇ ਨੀ ਚੀਜ਼, ਸਾਨੂੰ ਚੋਰੀ ਪਚਦੀ ਨੀ।
ਤੈਨੂੰ ਚੋੜੀ ਕਿਉਂ ਨਹੀਂ ਪਾਜੀ?
ਨਹੀਂ ਭੈਣਾ, ਅਸੀਂ ਚੋਰੀ ਕੀ ਕਰਨੀ ਆ, ਫੇਰ ਆਖਣਗੇ ਨਾਂ ਲਿਖਣ ਆਈ ਉਹਦੇ ਨਾਲ ਇਹ
ਤੂੰ ਕੀ ਲਾਇਆ ਈ ਓ? ਤੂੰ ਕੀ ਲਾਇਆ ਈ?
ਨਹੀਂ ਹਿੰਦਰ ਦੇ ਟੱਟੇ।
ਬਤਾਊਂ ਲੈ ਗਈ ਹੈਂ।
ਓਏ ਆਂਦੀ।
ਆ ਇੱਧਰ ਵੀ ਹੈਗੇ।
ਰੇ ਕਹਿੰਦੀ ਉਹਨੂੰ ਪੁੱਛ ਲਈ, ਮੈਂ ਕਿਹਾ ਫੇਰ ਕੀ ਆ।
ਇੱਧਰ ਵੀ ਹੈਗੇ।
ਨਹੀਂ, ਕੋਈ ਨਹੀਂ, ਧਰਨਾ ਹੀ ਠੀਕ ਹੈ।
ਮੈਂ ਕਿਹਾ ਐਵੇਂ ਗਾਲਾਂ ਕੱਢੂਗੀ ਉਹ।
ਸਹੀ ਗੱਲ ਆ, ਕਿਸੇ ਦੀ ਚੋਰੀ ਚੀਜ਼ ਖੜੀ ਤੇ।
ਕਿਆ ਪੁੱਛਿਆ ਫਿਰ ਚੰਗਾ ਹੁੰਦਾ ਹਨਾ।
ਹੂੰ ਨਹੀਂ, ਮੈਂ ਆਖਿਆ ਵੀ ਨਾਲੇ ਅਸੀਂ ਤੋੜ ਕੇ ਲੈ ਜਾਈਏ ਤੇ ਨਾ ਇਹ ਆਂਢੀਆਂ ਗਵਾਂਢੀਆਂ ਨੂੰ ਗਾਲਾਂ ਕੱਢਦੀ ਫਿਰੇ ਮੁੜ ਕੇ।
ਫੋਟੋ ਵੀ ਖਿੱਚ ਲੈ ਨਾਲ ਹੀ। ਆਹੋ ਤਾਂ ਕਰਕੇ ਆਹ ਥੱਲੇ ਇੱਕ ਉਹ ਪਰੇ ਵੇਖ ਲੱਗਾ, ਉਹ ਥੱਲੇ ਲੱਗਾ।
ਨਹੀਂ, ਮੋਟੇ ਤੋੜਨੇ ਆ, ਬੜਾ ਜ਼ਿਆਦਾ ਬਰੀਕ ਰਹਿਣ ਦਿੰਦੇ।
ਨਹੀਂ, ਉਹ ਏਡਾ ਮੋਟਾ ਏ।
ਕਿੱਥੇ ਆ?
ਬੰਦ ਕਰਦਾ।
ਉਹ ਇੱਧਰੋਂ ਆਈ ਮਿਰਚੀ ਦੇ ਬ- ਇੱਧਰ।
ਰਹਿਣ ਦੇ। ਕਿੱਧਰ ਇੱਧਰ?
ਆ ਮਿਰਚੀ ਦੇ ਬੂਟੇ ਨਾਲ ਤੇ ਥੱਲੇ ਲੱਗਾ।
ਆ ਜਾ ਹਾਂ ਤੂੰ ਐਂਦੀ।
ਕਿਉਂ?
ਅੱਛਾ ਅੱਛਾ, ਹਾਂ ਹਾਂ, ਮਿਲ ਗਿਆ।
ਨਹੀਂ, ਮੈਂ ਨਹੀਂ, ਮੇਰਾ ਸਿਰ ਅੱਗੇ ਪੀੜ ਹੁੰਦਾ, ਮੈਂ ਗੋਲੀ ਖਾਧੀ। ਮੈਂ ਕਿਹਾ ਪਾਲਕ ਪਈ ਥੋੜੀ ਜਿਹੀ।
ਉਹ ਸੱਚ ਵਿਆਹ ਵੇਖ ਆਈ ਆ ਹੈ?
ਵਿਆਹ ਵੇ ਹਾਈ। ਬੜਾ ਵਧੀਆ ਵਾ। ਦੋ ਰਾਤਾਂ ਤੇ ਗਈ ਮੈਂ, ਕਿਹੜਾ ਜ਼ਿਆਦਾ ਚਿਰ ਰਹਿਣਾ ਆ, ਤੋੜ ਲਾਂਗੇ।
ਨਹੀਂ, ਨਾ ਨਹੀਂ ਹੁੰਦਾ।
ਹਾਂ।
ਲਓ ਜੀ, ਆਪਾਂ ਲੈ ਆਏ ਆ ਸੰਗਤਰੇ ਤੇ ਬਤਾਊਂ। ਘਰ ਜਾ ਕੇ ਹੁਣ ਸਬਜ਼ੀ ਬਣਾਵਾਂਗੇ ਤੇ ਫਿਰ ਖਾਵਾਂਗੇ। ਤੇ ਇਹਦੇ ਨਾਲ ਜਾ ਕੇ ਨਾ ਹੁੰਦਾ ਤਾਂ ਦੋ, ਹਾਂ, ਸੁੱਕੀ ਜੀ ਬਣਾਵਾਂਗੇ ਤੇ ਟੌਰ ਨਾਲ ਖਾਵਾਂਗੇ।
ਦੋ ਪਾਵਾਂਗੇ ਗੰਢੇ, ਦੋ ਪਾਵਾਂਗੇ ਆਲੂ, ਸੁੱਕੀ ਜੀ ਬਣਾਵਾਂਗੇ।
ਹਾਏ, ਥੱਕ ਵੀ ਗਏ ਆ ਨਾ ਫਿਰ ਫਿਰ ਕੇ। ਚੱਲੀਏ ਹੁਣ ਘਰ ਜਾ ਕੇ ਮਿਲਦੇ ਆ। ਗਏ ਅਸੀਂ ਆਪਣੇ ਘਰ ਤੇ ਇੱਧਰ ਵੇਖੋ, ਸਾਡੀ ਮੱਝ ਬਹਿ ਬਹਿ ਨਾ ਹੁੰਦੀ, ਬੁੱਢੀ ਹੋ ਗਈ ਹੁੰਦੀ ਆ।
ਇੰਨੀ ਠੰਡ ਚ
ਹਾਂ, ਡੇਲੀ ਨਹਾਉਂਦੀ, ਇੰਨੀ ਸ਼ੌਕੀਨ ਮੱਝ ਆ ਸਾਡੀ। ਲੈ, ਇੱਕ ਥਾਂ ਉੱਠਦੀ ਤੇ ਦੂਜੇ ਥਾਂ ਬਹਿ ਜਾਂਦੀ ਆ।
ਏਦਾਂ ਕਰਦੀ ਏ।
ਇਹਨੂੰ ਬੜੀ ਗਰਮੀ ਲੱਗਦੀ, ਇਹਨੂੰ ਏਸੀ ਲਵਾ ਕੇ ਦੇਣਾ ਪੈਣਾ ਲੱਗਦਾ। ਸਾਨੂੰ ਤੇ ਏਸੀ ਨਹੀਂ ਅਜੇ ਤੱਕ ਮਿਲਿਆ ਜਿਉਂ ਵਿਆਹੇ ਗਏ ਆ। ਤੇ ਤੂੰ ਏਸੀ ਨਾ ਭਾਲ, ਦੁੱਧ ਚੁੱਪ ਕਰਕੇ ਦਿਆ ਕਰ ਤੇ ਏਸੀ ਉਸੀ ਦੇ ਪੱਖੇ ਦੀ ਨਾ ਆਸ ਕਰ। ਇਥੋਂ ਕਿੱਦਾਂ ਲੰਮੇ ਪੈਣ ਡਈ ਹੈ। ਮੈਂ ਜਿਹੜਾ ਦਾਜ ਵਾਲਾ ਕੂਲਰ ਜਿੱਤੋਂ ਮੈਨੂੰ ਸੌ ਗਾਲ ਕੱਲ ਦੀ ਪਈ ਨਾ, ਉਹ ਮੈਂ ਵੇਚ ਛੱਡਿਆ ਵਾ।
ਉਹ ਰੱਖਿਆ ਹੀ ਬੋਰੀ।
ਹਾਂ, ਇਹਨੂੰ ਨਵਾਂ ਲਾ ਦੀ ਤੇ ਤੂੰ ਰਾਤ ਨੂੰ ਪੱਖੀ ਦੀ ਝੱਲ ਮਾਰ ਲਿਆ ਕਰੇ।
ਬਹੁਤੀ ਖਪਾਈ ਕਰਾਈ ਮੋਟਰ ਨੇ।
ਕੀ ਹੋਇਆ, ਚੁੱਕ ਲਿਆ? ਹਾਂ, ਉਹ ਵੇਖ ਕਿੱਦਾਂ ਲੇਟ ਵੇ ਲੰਮੇ ਪੈਂਦੀ ਉਹ। ਸਿਆਲ ਆ ਗਿਆ, ਸਵੇਰ ਨੂੰ ਕਿੰਨੀ ਠੰਡ ਹੁੰਦੀ ਤੇ ਇਹਨੂੰ ਅਜੇ ਵੀ ਗਰਮੀ ਲੱਗਣ ਦੀ। ਸ਼ਹਿਰ ਨਹੀਂ ਹੈ ਨਾ, ਸ਼ਹਿਰੀ ਤੇ ਪਿੰਡ ਵਾਲੇ 'ਚ ਕਿੰਨਾ ਫਰਕ ਹੁੰਦਾ।
ਮੱਛੀ ਕਰਨ ਦੀ ਪਾਣੀ ਚ।
ਹੂੰ ਦਸ ਕੁ ਦਿਨ ਤੇਰੀ ਫੁੱਲ ਸੇਵਾ ਹੁੰਦੀ ਆ। ਪਾ ਦੇਗਾ ਸਾਰਾ। ਲਓ ਜੀ, ਆਹ ਅਲਮਾਰੀ ਨੂੰ ਕਰ ਦਿੱਤਾ ਆਪਾਂ ਨਵਾਂ ਰੰਗ, ਕਿਉਂਕਿ ਜੰਗਾਲ ਲੱਗ ਗਿਆ ਸੀ ਵਿੱਚ, ਤਾਂ ਬਿਲਕੁਲ ਨਵੀਂ ਕਰਤੀ ਆ ਰੰਗ ਕਰਕੇ, ਬਿਲਕੁਲ ਨਵੀਂ ਲੱਗਣ ਲੱਗ ਪਈ ਹੁਣ। ਹੁਣ ਬਾਹਰ ਕੀਤਾ ਨਾ ਦਿਲ ਲਵ ਆ ਲੱਗਣ ਨਹੀਂ ਡਈ ਵੀ ਪੁਰਾਣੀ ਹੋਊਗੀ।
ਇਸੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤੇ ਜੇ ਵੀਡੀਓ ਚੰਗਾ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ।